ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਅਸੀਂ ਚੱਲੇ ਹਾਂ ਜੀ ਅੱਜ ਮਾਰਕੀਟ ਤੇ ਬੱਚੇ ਅੱਜ ਸਕੂਲ ਨਹੀਂ ਗਏ ਹੈਗੇ। ਜ਼ੈਨੋ ਨੂੰ ਤਾਂ ਛੁੱਟੀ ਹੋ ਸੀ ਅੱਜ ਸੈਟਰਡੇ ਦੀ ਤੇ ਏਕਨ ਵੈਸੇ ਨਹੀਂ ਭੇਜਿਆ, ਅੱਜ ਹਾਫ ਡੇ ਹੋਣਾ ਸੀ ਤੇ ਮੰਡੇ ਤੋਂ ਇਹਦੇ ਐਗਜ਼ਾਮ ਸਟਾਰਟ ਨੇ, ਤਾਂ ਕਰਕੇ ਭੇਜਿਆ ਨਹੀਂ ਹੈਗਾ ਵੀ ਚਲੋ ਘਰੇ ਤਿਆਰੀ ਕਰਾ ਦਾਂਗੇ। ਚਲੋ ਜੀ, ਤੇ ਹੁਣ ਅਸੀਂ ਥੋੜਾ ਜਿਹਾ ਚੱਲੇ ਆ ਮਾਰਕੀਟ, ਥੋੜਾ ਜਿਹਾ ਸਮਾਨ ਲੈ ਕੇ ਆਣਾ ਸੀ ਇਹਦੇ ਐਗਜ਼ਾਮ ਵਾਸਤੇ। ਤੇ ਉਸ ਤੋਂ ਪਹਿਲਾਂ ਜਾਣਾ ਬੱਚਿਆਂ ਦੇ ਸਕੂਲ। ਅਸੀਂ ਥੋੜੀ ਜੀ ਇਹਨਾਂ ਦੀ ਮਤਲਬ ਫੀਸ ਵਗੈਰਾ ਕਲੀਅਰ ਕਰਨੀ ਸੀ ਅਸੀਂ ਨੇ, ਤਾਂ ਕਰਕੇ ਇਹਨਾਂ ਦੇ ਸਕੂਲ ਜਾਣਾਗਾ। ਫਿਰ ਉਸ ਤੋਂ ਬਾਅਦ ਅਸੀਂ ਜਾਵਾਂਗੇ ਮਾਰਕੀਟ। ਤੇ ਚਲੋ ਜੀ, ਫਿਰ ਤੁਹਾਨੂੰ ਦਿਖਾਉਂਦੇ ਆ ਵੀ ਅਸੀਂ ਕਿੱਥੇ ਕਿੱਥੇ ਜਾਂਦੇ ਆ। ਤੇ ਅੱਜ ਮੀਂਹ ਪੈ ਰਿਹਾ ਸਵੇਰ ਦਾ, ਤੇਜ਼ ਵੀ ਨਹੀਂ ਹੋ ਰਿਹਾ ਹੈਗਾ ਇੰਨਾ, ਕਿਨਮਿਨ ਕਿਨਮਿਨ ਜੀ ਹੋਈ ਜਾ ਰਹੀ ਆ। ਦੇਖੋ, ਗੱਡੀ ਪੰਪ ਤੇ ਖੜੀ ਸੀ ਤੇ ਤੇਲ ਪਵਾ ਰਹੇ ਨੇ ਇਹ। ਦੇਖੋ, ਮੀਂਹ ਇੰਨਾ ਤੇਜ਼ ਵੀ ਨਹੀਂ ਹੋ ਰਿਹਾ ਹੈਗਾ, ਕਿਨਮਿਨ ਕਿਨਮਿਨ ਜੀ ਹੋਈ ਜਾਂਦੀ ਹੈ, ਬਟ ਹੋ ਰਹੀ ਹੈ ਇਹ ਲਗਾਤਾਰ, ਸਵੇਰ ਦੀ ਚੱਲ ਰਹੀ ਹੈਗੀ। ਜ਼ੈਨੂ, ਹੈਲੋ ਕਰੋ, ਹੈਲੋ। ਸਤਿ ਸ਼੍ਰੀ ਅਕਾਲ। ਓਏ, ਜ਼ੈਨੂ ਵੀ ਬੋਲਦਾ ਸੀ। ਓਏ, ਕਿਵੇਂ ਬੋਲਦਾ ਸੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਿਆ ਕਰੋ, ਠੀਕ ਹੈ? ਇਹ ਵੀ ਆ ਗਏ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਦੋਸਤੋ?
ਵਾਲੇ ਤੇ।
ਚਲੋ ਹਾਂਜੀ, ਤੇਲ ਪੈ ਗਿਆ।
ਚਲੋ ਚੱਲੀਏ ਫਿਰ ਹੁਣ।
चलो जी, चलते हैं।
ਸਤਿ ਸ਼੍ਰੀ ਅਕਾਲ।
ਅੱਜ ਕੋਸ਼ਿਸ਼ ਕਰਾਂਗੇ ਅਸੀਂ आपसे हिंदी में बात करने की।
ਕਿਉਂ ਹੀ ਪੰਜਾਬੀ ਮਾੜੀ ਹੈ?
ਪੰਜਾਬੀ ਮਾੜੀ ਨਹੀਂ, ਪੰਜਾਬੀ ਸਾਡੀ ਜਿੰਦ ਜਾਨ ਹੈ।
ਫੇਰ?
ਪਰ ਥੋੜਾ ਜਿਹਾ ਐ ਹੁੰਦਾ ਵੀ ਸਾਰਿਆਂ ਨੂੰ ਲਾਲਚ ਹੁੰਦਾ ਵੀ ਆਡੀਅੰਸ ਵੱਧ ਤੋਂ ਵੱਧ ਕਵਰ ਕਰਨ ਦੀ।
ਅੱਛਾ।
ਇਸ ਕਰਕੇ हम हिंदी में बात करेंगे।
ਹਿੰਦੀ ਚ ਗੱਲ ਬਾਤ ਕਹਿਣ ਲੱਗੀ ਸੀ।
ओ, मैंने तुमको आखा था ना।
हाँ।
हाँ।
कितना बड़ा ਟੋਆ है, ਨਾ ਲਾਂਘਾ जाता है ਨਾ ਟਾਪਾ जाता है। ਹਿੰਦੀ 'ਚ ਗੱਲ ਨਹੀਂ ਹੋਣੀ ਹੈਗੀ ਮੇਰੇ ਤੋਂ, ਮੈਂ ਤਾਂ ਪੰਜਾਬੀ ਦੇ ਵਿੱਚ ਹੀ ਕਰੂੰਗੀ। ਤੇ ਇਹਨਾਂ ਦਾ
ਪੰਜਾਬੀ ਮੀਡੀਅਮ 'ਚ ਪੜਨ ਵਾਲੇ ਹਿੰਦੀ ਗੱਲ ਕਰਨ ਦੀ ਗੱਲਾਂ ਇਹ ਹਿੰਦੀ ਮੀਡੀਅਮ 'ਚ ਪੜ੍ਹੀ ਹੋਈ, ਇਹਨੂੰ ਹਿੰਦੀ ਬੋਲਣ ਤੋਂ ਦਿੱਕਤ ਹੈ।
ਪੜ੍ਹੀ ਮੈਂ ਹਿੰਦੀ ਮੀਡੀਅਮ 'ਚ ਹੈ। ਯਾਰ, ਬੋਲਣ 'ਚ ਦਿੱਕਤ ਨਹੀਂ ਹੈਗੀ, ਉਹ ਐਵੇਂ ਹੋ ਜਾਂਦਾ ਨਾ ਵੀ ਥੋੜਾ ਜਿਹਾ ਭੁੱਲ ਜਾਂਦੇ ਆ ਆਪਾਂ। ਹਿੰਦੀ ਪੰਜਾਬੀ 'ਚ ਜੇ ਮਿਕਸ ਕਰ ਦਾਂਗੇ, ਫਿਰ ਉਹ ਥੋੜਾ ਜਿਹਾ ਵਧੀਆ ਜਿਹਾ ਨਹੀਂ ਲੱਗਣਾ।
ਬੜਾ ਕਾਮੇਡੀ ਲੱਗੂਗਾ, ਬਹੁਤ ਹਾਸਾ ਆਏਗਾ।
ਹਾਸਾ ਆਏਗਾ।
हाँ, हम हाँ, इधर बारिश।
ਇੱਧਰ ਮੀਂਹ ਤੇਜ਼ ਪੈ ਰਿਹਾ ਹੈ ਨਾ? ਆ ਦੇਖੋ, ਮੀਂਹ ਦੇਖੋ, ਇੱਧਰ ਤੇਜ਼ ਹੋ ਗਿਆ, ਘਰ ਵੱਲ ਜਮਾਂ ਕਿਨਮਿਨ ਕਿਨਮਿਨ ਜੀ ਹੋ ਰਹੀ ਹੈ।
घर की साइड थोड़ा कम है बारिश।
हाँ, बाहर की साइड थोड़ा ज्यादा है बारिश।
बाहर।
थोड़ा ज्यादा नहीं, ज्यादा है।
ये हिंदी में बारिश फीमेल में आती है कि मेल में आती है?
वही मैं सोच रहा था।
ਲਾਓਗੇ ਰੰਗ ਤੁਸੀਂ ਹਿੰਦੀ ਬੋਲ ਕੇ।
ਲਓ ਜੀ, ਅਸੀਂ ਪਹੁੰਚ ਗਏ ਸੀ ਬੱਚਿਆਂ ਦੇ ਸਕੂਲ ਤੇ ਬਾਹਰ ਬਾਰਿਸ਼ ਹੋਰ ਵੀ ਜ਼ਿਆਦਾ ਤੇਜ਼ ਹੋ ਗਈ ਸੀ ਤੇ ਅਸੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ, ਇਸ ਟਾਈਮ ਬੱਚਿਆਂ ਦੇ ਸਕੂਲ ਹੀ ਖੜ੍ਹਿਆਂਗੇ ਆਪਾਂ ਤੇ ਐਨੇ ਚਲੋ ਮੀਂਹ ਥੋੜ੍ਹਾ ਜਿਹਾ ਹੋਰ ਘੱਟ ਹੋ ਜਾਊਗਾ। ਤੇ ਅਸੀਂ ਬੱਚਿਆਂ ਦੀ ਫੀਸ ਕਲੀਅਰ ਕਰਾਉਣੀ ਸੀ ਸੈਕਿੰਡ ਕੁਆਟਰ ਦੀ ਤੇ ਉਦੋਂ ਬਾਅਦ ਫਿਰ ਮੰਡੇ ਤੋਂ ਐਗਜ਼ਾਮ ਵਗੈਰਾ ਸਟਾਰਟ ਹੋ ਜਾਣੇ ਸੀ ਬੱਚਿਆਂ ਦੇ ਤੇ ਫਿਰ ਟਾਈਮ ਹੀ ਨਹੀਂ ਸੀ ਲੱਗਣਾ, ਕਿਉਂਕਿ ਫਿਰ ਉਹਨਾਂ ਦੀ ਟਾਈਮਿੰਗ ਉਹੀ 7:30 ਤੋਂ 10:30 ਵਗੈਰਾ ਹੋ ਜਾਣੀ ਸੀ। ਇੱਥੋਂ ਫੀਸ ਵਗੈਰਾ ਕਲੀਅਰ ਕਰਾ ਕੇ ਫਿਰ ਅਸੀਂ ਮਾਰਕੀਟ ਵੀ ਜਾਣਾ ਸੀ। ਮਾਰਕੀਟ ਦੇ ਵਿੱਚ ਵੀ ਕਾਫੀ ਜ਼ਿਆਦਾ ਸਮਾਨ ਲੈਣਾ ਸੀ। ਐਵੇਂ ਹੁੰਦਾ ਵੀ ਜਦੋਂ ਬੱਚੇ ਵੀ ਨਾਲ ਹੁੰਦੇ ਨੇ ਤਾਂ ਫਿਰ ਬੱਚੇ ਦੱਸ ਦਿੰਦੇ ਨੇ ਵੀ ਆਹ ਚੀਜ਼ ਦੀ ਲੋੜ ਆ, ਆਹ ਚੀਜ਼ ਦੀ ਲੋੜ ਹੈ ਸਾਨੂੰ। ਤੇ ਏਕਨ ਵੀ ਸਾਡੇ ਨਾਲ ਹੀ ਸੀ। ਏਕਨ ਨੂੰ ਐਗਜ਼ਾਮ ਕਰਕੇ ਬੋਰਡ ਦੀ ਲੋੜ ਸੀ, ਨਾਲੇ ਉਹਨੂੰ ਥੋੜ੍ਹਾ ਜਿਹਾ ਆਪਣਾ ਪੈਨਸਿਲ ਬਾਕਸ ਵਗੈਰਾ ਜੋ ਵੀ ਉਹਨੂੰ ਚਾਹੀਦਾ ਸੀ, ਕਲਰ ਵਗੈਰਾ, ਸਕੇਲ, ਉਹ ਸਾਰਾ ਕੁਝ ਉਸ ਨੂੰ ਨਵਾਂ ਦਿਵਾਉਣਾ ਸੀ। ਇੱਕ ਦੋ ਕੰਮ ਸਾਨੂੰ ਹੋਰ ਸੀ ਮਾਰਕੀਟ ਦੇ ਵਿੱਚ ਤੇ ਅਸੀਂ ਫਟਾਫਟ ਇੱਥੇ ਫੀਸ ਵਗੈਰਾ ਕਲੀਅਰ ਕਰਕੇ ਫਿਰ ਅਸੀਂ ਚੱਲ ਪਏ। ਇਹ ਹੈ ਜੀ YPS ਚੌਂਕ।
ਇਹ YPS school ਹੈ ਜੀ। I love Indian Army.
ਇਹ ਕਿੱਧਰ ਗੱਡੀ ਗਲਤ ਸਾਈਡ ਲੈ ਕੇ ਆ ਰਿਹਾ? ਜ਼ੈਨੂ, ਕੀ ਖਾ ਰਹੇ ਹੋ? ਕੀ ਖਾ ਰਹੇ ਹੋ?
ਪਾਓ ਭਾਜੀ।
ਪਾਓ ਭਾਜੀ।
ਡਿਊ ਆ ਫਿਰ ਜਾਂ ਦੂਜੀ ਪੈਪਸੀ ਆ।
ਦੋ। ਦੋ ਲੈ ਲਓ, ਕੋਈ ਵੀ ਲੈ ਲਓ।
ਡਿਊ ਲੈ ਲਓ।
ਹਾਂ, ਕਿਉਂਕਿ ਸਾਰਾ ਦਾ ਹਨਾ ਪੀਤਾ ਵੀ ਨਹੀਂ ਜਾਂਦਾ ਫਿਰ।
ਤਿੰਨ ਦੇ ਦਿਓ, ਤਿੰਨ।
ਕੀ ਮੈਂ ਦੋ ਕਿਹਾ ਸੀ, ਕਿਉਂਕਿ ਨਾ ਮੌਸਮ ਇਹੋ ਜਿਹਾ ਚੇਂਜ ਹੋ ਰਿਹਾ ਹੁਣ, ਖਾਂਸੀ ਖੁੰਸੀ ਵੀ ਹੋ ਜਾਂਦੀ ਆ।
ਲਓ ਜੀ, ਆਜੋ ਤੁਹਾਨੂੰ ਖਵਾਈਏ ਪਾਓ ਭਾਜੀ।
ਕਿੱਥੇ ਆ? ਦਿਖਾਓ।
ਆਉਂਦਾ ਹੀ ਆ। ਜਵਾਕ ਖਾ ਰਹੇ ਆ। ਸਾਨੂੰ ਆਂਹਦੇ ਆ ਤੁਹਾਨੂੰ ਖਵਾਉਣੀ ਨਹੀਂ।
ਕਿਉਂ? ਹੌਲੀ ਖਾ ਲੂੰਗਾ। ਹੌਲੀ ਖਾ ਲਓ।
ਹੌਲੀ ਖਾਧਾ ਨਹੀਂ ਜਾਂਦਾ।
ਭਾਜੀ ਹੋਰ ਲੈ ਲਓ।
ਮੁੱਛਾਂ ਲਿਬੜੀਆਂ ਨਹੀਂ।
ਨਾ, ਠੀਕ ਹੈ।
ਮੈਨੂੰ ਤਾਂ ਇਹ ਪਸੰਦ ਆ, ਜਦੋਂ ਕੁਲਚਾ ਖਾਣ ਲੱਗਦੇ ਨਾ, ਸਾਰੀਆਂ ਮੁੱਛਾਂ 'ਤੇ ਕੁਲਚਾ ਪੈ ਜਾਂਦਾ।
ਮੈਂ ਤਾਂ ਦੋ ਖਾ ਲਿਆ।
ਕਿੰਨੇ ਖਾ ਲਏ ਸੀ?
ਦੋ ਖਾ ਲਿਆ।
ਸੋਹਣੇ ਬੱਚੇ ਨੇ, ਹੋਰ ਲੈਣਾ?
ਨਹੀਂ।
ਫਿਰ ਫਿਨਿਸ਼ ਕਰੋ, ਫਿਰ ਫਟਾਫਟ ਆਪਾਂ ਚੱਲੀਏ।
ਪਾਓ ਭਾਜੀ ਤੋਂ ਬਾਅਦ, ਪਾਓ ਭਾਜੀ ਖਾਣ ਤੋਂ ਬਾਅਦ ਅਸੀਂ ਚੱਲ ਗਏ ਰਾਸ਼ਨ ਵਾਲੇ ਕੋਲ, ਰਾਸ਼ਨ ਵਗੈਰਾ ਪਵਾਇਆ। You know salary ਤੇ ਫਿਰ ਐ ਹੁੰਦਾ ਵੀ ਇੱਕ ਵਾਰੀ ਰਾਸ਼ਨ ਰੂਸ਼ਨ ਪਵਾ ਕੇ ਸਾਰਾ ਫ੍ਰੀ ਮਾਈਂਡ ਹੋ ਜਾਓ, ਸਾਰਾ ਮਹੀਨਾ ਖਾਈ ਚੱਲੋ।
ਇੱਕ ਨੂੰ ਵੀ ਬੋਰਡ ਵਗੈਰਾ ਦਵਾਤਾ ਇੱਕ ਨੂੰ, ਸ਼ੀਟਸ ਵਗੈਰਾ ਜੋ ਲੈਣੀਆਂ ਸੀ ਉਹਨੇ, ਜੋ ਵੀ ਪੈਨ ਪੁੰਨ ਲੈਣੇ ਸੀ, ਆਪਣਾ ਸਾਰਾ ਕੁਝ ਉਸਨੂੰ ਦਵਾਤਾ। ਅਸੀਂ ਵੀਡੀਓ ਸ਼ੂਟ ਕਰਨਾ ਹੀ ਭੁੱਲ ਗਏ ਉਸ ਟਾਈਮ। ਤੇ ਬਸ ਹੁਣ ਚੱਲੇ ਆਪਾਂ ਕਿੱਥੇ? ਮੰਡੀ।
ਦੇਖਦੇ ਹਾਂ ਜੇ ਮੰਡੀ ਦੇ ਵਿੱਚ ਉਹ ਨਾ ਹੋਇਆ, ਸਿੱਕ ਸਿੱਕ ਜੀ ਨਾ ਹੋਈ, ਚਿੱਕੜ ਨਾ ਹੋਇਆ, ਫੇਰ ਆਪਾਂ ਮੰਡੀ ਜਾਵਾਂਗੇ।
ਚਿੱਕੜ ਜਾਂ ਨਾ ਹੋਇਆ,
ਅਦਰਵਾਈਜ਼ ਥੋੜਾ ਜਿਹਾ ਸਟੱਫ ਹੋਰ ਲੈਣਾ, ਉਹ ਲੈ ਕੇ ਆਪਾਂ, ਅਸੀਂ ਇੱਕ ਸਪੈਸ਼ਲ ਬੰਦਾ ਰੱਖਿਆ ਹੋਇਆ ਕੈਮੀਕਲ ਵਾਲੇ ਨੇ, ਉਹ ਉਹਨਾਂ ਤੋਂ ਫਿਨਾਈਲ ਵਗੈਰਾ, CN ਵਗੈਰਾ, ਡਿਸ਼ ਵਾਸ਼, ਹੈਂਡ ਵਾਸ਼ ਵਗੈਰਾ ਸਾਰਾ ਉਹਨਾਂ ਤੋਂ ਲੈ ਲੈਂਦੇ ਹਾਂ ਅਸੀਂ।
ਫਿਨਾਈਲ ਵਗੈਰਾ ਲੈਣੇ ਆ ਅਸੀਂ।
ਉਹਨਾਂ ਕੋਲ ਜਾ ਕੇ ਫਿਰ ਅਸੀਂ ਮੰਡੀ ਜਾਵਾਂਗੇ।
ਆਹ ਸ਼ਾਪ ਤੋਂ ਲੈਣੇ ਆ ਅਸੀਂ ਫਿਨਾਈਲ ਵਗੈਰਾ, ਜੋ ਵੀ ਲਿਕਵਿਡ ਸਰਫ ਹਨਾ, ਡਿਸ਼ ਵਾਸ਼, ਸਾਰਾ ਕੁਝ ਇਹਨਾਂ ਦੇ ਵਧੀਆ ਮਿਲਦਾ ਵਾ। ਕੀ ਹੋ ਗਿਆ, ਚਾਰਜ ਲਾ ਰਹੇ ਹੋ?
ਇਹਨੇ ਪੈਰ ਥੱਲੇ ਦੇ ਕੇ ਲੀਡ ਖਰਾਬ ਕਰਤੀ।
ਬੇਟਾ ਧਿਆਨ ਰੱਖਿਆ ਕਰੋ ਨਾ ਵੀ ਫੋਨ ਤੁਹਾਡਾ ਡੈਡ ਹੈ ਜਾਂ ਕਿਵੇਂ ਆ।
ਇੱਕ ਮੈਨੂੰ ਰੁਮਾਲ ਦਿਓ।
ਰੁਮਾਲ ਦੇ ਦੋ।